ਜੀ, welcome to Mandeep family vlog. ਸ਼ੁਰੂ ਕਰਦੇ ਹਾਂ ਜੀ ਅੱਜ ਦਾ ਨਿਊ ਵਲੌਗ। ਤੇ ਭਾਜੀ, ਪੱਖਾ ਬੰਦ ਕਰੋ, ਆਵਾਜ਼ ਨਹੀਂ ਆਉਣੀ।
ਨਹੀਂ ਹੈਗਾ ਭਾ।
ਪੱਖਾ ਬੰਦ ਕਰ ਦੋ। ਤੇ ਹਾਂ, ਆਵਾਜ਼ ਨਹੀਂ ਆਉਂਦੀ ਹੈਗੀ।
ਆਈ
ਅੱਜ ਜੀ ਸਪੈਸ਼ਲੀ ਇੱਕ ਚੀਜ਼ ਆਈ ਸਾਡੇ ਘਰ।
ਕਈ ਆ ਗਏ ਥਾਮੇ ਲੈ ਲੈ।
ਮੇਰਾ ਮਾਮਾ ਹੁਣੇ ਦੇ ਗਿਆ ਮੇਰੀ ਮਾਸੀ ਦੇ ਵਿਆਹ ਦਾ ਕਾਰਡ, ਤੇ ਕਾਰਡ ਦੀ ਤਰੀਕ ਨਾ ਕਿਤੇ ਦੱਸਦੀ, ਮੇਰੇ ਮਗਰ ਮੇਰੇ ਸਬਸਕ੍ਰਾਈਬਰ ਆ ਜਾਣਗੇ। ਲਿਆਉਣਾ
ਡੱਬੇ ਦਾ ਰਹਿਣ ਕੁਝ ਦਿੱਤਾ ਨਹੀਂ ਆਪਾਂ ਤੇ ਏਦਾਂ ਵੀ ਕਰਦਾ ਡੱਬੇ ਦਾ।
ਤਰੀਕ ਨਹੀਂ ਦੱਸਦੀ, ਉਹ ਵਿੱਚ ਪਾ, ਬਾਅਦ ਵਿੱਚ ਦੱਸਾਂਗੇ।
ਨਹੀਂ, ਸਿੱਧਾ ਸਿੰਪਲ ਦੱਸ, ਇਸ ਤਰ੍ਹਾਂ ਬਣਾਇਆ ਜੀ।
ਆ ਜੀ ਕਾਰਡ ਕਾਰਡ ਆਇਆ ਹੈ ਜੀ ਵਿਆਹ ਵਾਲਾ, ਨਾਲੇ ਡੱਬਾ ਡੱਬਾ ਤਾਂ ਡੱਬਾ ਆਇਆ ਹੈ ਤੇ ਇੰਨਾ ਇੰਨਾ ਦੋਵਾਂ ਨੇ ਖਿੱਚ ਕੇ ਜੀ ਆ ਨਾ ਇਹਦਾ ਢੱਕਣ ਪਾੜ ਦਿੱਤਾ ਜੇ।
ਵਿਆਹ ਦਾ ਕਰਨਾ ਇਨਵੀਟੇਸ਼ਨ।
ਪਹਿਲਾਂ ਹੀ ਸਾਰੇ ਸੀਲ ਖੋਲ ਦਿੱਤੀ।
ਕੱਢ ਜਲੂਸ ਦਿੱਤਾ ਡੱਬੇ ਦਾ ਜੀ।
ਅਰੇ ਤਾਂ ਬਾਤ
ਮੈਂ ਕਿਹਾ ਅਜੇ ਮੈਂ ਵੀਡੀਓ ਬਣਾਉਣੀ ਆ, ਇਹਨਾਂ ਦਾ ਮੂੰਹ ਤੇ ਚਰਨ ਤੋਂ ਬਗੈਰ ਰਹਿੰਦਾ ਨਹੀਂ ਨਾ। ਆ ਵੇਖੋ, ਇਹਨਾਂ ਨੇ ਨਾ ਢੱਕਣ ਪਾੜ ਦਿੱਤਾ ਡੱਬੇ ਦਾ।
ਤੇ ਮੇਰੀ ਇੱਕ ਗੱਲ ਸੁਣੋ, ਇੰਨਾ ਕਦੋਂ ਵੀ ਕਿ ਜਦੋਂ ਕਿਸੇ ਦੇ ਘਰ ਪ੍ਰਾਹੁਣੇ ਗਏ ਹੋ ਨਾ, ਤੇ ਉਸੇ ਮੌਕੇ ਸਾਰੇ ਕੋਈ ਰਿਸ਼ਤੇਦਾਰਾਂ ਦੇ ਪ੍ਰਾਹੁਣਿਆਂ ਵਿੱਚ ਡੱਬੇ ਡੱਬਾ ਦੇ ਕੇ ਜਾਣਾ, ਤੇ ਉਸੇ ਮੌਕੇ ਬੱਚੇ ਜਦੋਂ ਵੇਖਦੇ ਪ੍ਰਾਹੁਣੇ ਚਲੇ ਗਏ ਆ, ਪੈਸੇ ਟੁੱਟ ਗਏ ਡੱਬੇ ਹੈ।
ਅਜੇ ਗਿਆ ਹੀ ਮਾਮਾ ਛੱਡ ਕੇ। ਮੇਰੀ ਗੱਲ ਸੁਣ।
ਮੰਮੀ ਡੱਬਾ
ਤੇ ਆ ਇਹਨਾਂ ਨੇ ਇਦਾਂ ਹੀ ਕੀਤਾ ਜੇ।
ਚਲ ਮੈਂ ਇੱਕ ਜਾਦੂ ਦੱਸਾਂ ਫਿਰ।
ਆ ਵੇਖੋ, ਆ ਵੇਖੋ, ਡੱਬੇ ਦਾ ਕੀ ਹਾਲ ਕਰ ਦਿੱਤਾ ਹੈ।
ਨਹੀਂ, ਥੰਬਨੇਲ ਲੈਣਾ ਆਪਾਂ ਸੇ ਪੰਜ
ਉਹ ਮੈਂ ਡੱਬਾ ਵੇਖ, ਡੱਬੇ ਦੀ ਫੋਟੋ ਤੇ ਖਿੱਚ ਲਿਆ ਨੇ ਮੈਨੂੰ ਫੇਰ ਖਾਈ।
ਲੈ ਤੂੰ ਖੇਤ
ਦੇਖੋ ਜੀ, ਡੱਬੇ ਦੀ ਗੱਲ ਹੁੰਦੀ ਤੇ ਲੜ ਪਏ ਵਿੱਚ।
ਖਾਏ।
ਆ ਵੇਖੋ, ਟੀਵੀ ਬੰਦ ਕਰਨ ਤੋਂ ਲੜ ਪਏ। ਡੱਬੇ ਦੀ ਗੱਲ ਹੁੰਦੀ, ਡੱਬੇ ਤੋਂ ਸਟਾਰਟਿੰਗ ਹੋਈ ਹੈ ਮੇਰੇ
ਉਹ ਕਰਕੇ ਆਇਆ ਟੀਵੀ ਬੰਦ
ਆ ਜੰਨਤ ਜੰਨਤ।
ਵਲੌਗ ਦੀ। ਆ ਇਹਨਾਂ ਦੋਵਾਂ ਨੇ ਆ ਵੇਖੋ ਡੱਬੇ ਦੇ ਜਲੂਸ ਕੱਢ ਦਿੱਤਾ। ਕੋਈ ਕਹੇਗਾ ਵੀ ਸਾਡੇ ਘਰ ਹੁਣ ਡੱਬਾ ਆਇਆ ਏ?
ਨਾ ਇਹ
ਜਦੋਂ ਪ੍ਰਾਹੁਣੇ ਜਾਂਦੇ ਉਹ ਇਦਾਂ ਹੀ ਹੁੰਦਾ ਬਾਅਦ ਚ, ਜਿਹਦਾ ਮਰਜ਼ੀ ਕਮੈਂਟ ਕਰਕੇ ਜ਼ਰੂਰ ਦੱਸਿਓ।
ਏਦਾਂ ਹੀ ਹੁੰਦਾ ਆ, ਪਰ ਤੁਸੀਂ ਵੱਡੇ ਹੋ ਗਏ ਜੇ ਬੱਚੇ ਹੋ, ਹੁਣ ਥੋੜਾ ਜਿਹਾ ਲਿਮਟ ਚ ਰਿਹਾ ਕਰੋ।
ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕੌਣ ਕੌਣ ਏਦਾਂ ਕਰਦਾ ਸੀ ਜਦੋਂ ਪ੍ਰਾਹੁਣੇ ਬਾਹਰ ਬੂਹੇ ਤੇ ਹੁੰਦੇ ਨੇ, ਕਿਤੇ ਨਿਆਣੇ ਨਾ
ਅਜੇ ਪੰਜ ਮਿੰਟ ਹੀ ਹੋਏ ਆ, ਮਾਮਾ ਅਜੇ ਪਹੁੰਚਿਆ ਨਹੀਂ ਉਹਨਾਂ ਨਾਨਕੇ।
ਭਾਵੇਂ ਪਹੁੰਚਿਆ ਮਾਮਾ ਹੋਵੇ, ਭਾਵੇਂ ਨਾ ਪਹੁੰਚਿਆ ਹੋਵੇ, ਤੇ ਜੇ ਕਦਮ ਦਿੱਤਾ ਤੇ ਹੋਵੇ ਉਦੋਂ ਹੀ ਆਪਾਂ
ਚਲੋ ਫਿਰ ਖਾਓ ਗਾਇਸ, ਹੁਣ ਖਾ ਲਓ, ਖਾ ਲਓ ਬੇਟਾ, ਖਾ ਲਓ ਹੁਣ। ਆ ਲਓ ਜੀ, ਚੱਕੋ।
ਗਾਇਜ਼ ਆਪਾਂ ਚਾਹ ਨਾ ਕਰੋ
ਚੱਲ ਵਾ- ਦੇ ਦੇ ਸੰਦੀਪ ਦੇ।
ਮਿਸ
ਤੇ ਮੈਂ ਤੈਨੂੰ ਦੱਸਾਂ,
ਕਹਿਣ ਲੱਗਾ ਬਿਸਮਿੱਲਾ।
ਆਲਾ ਚੱਲ ਵੱਲ
ਅ, ਤੂੰ ਚਿੱਟਾ ਕੱਪੜਾ ਨਹੀਂ ਆਇਆ।
ਕੌਣ ਤੁਸੀਂ ਗੋਰੇ ਫੜਨ ਵਾਲੇ ਅੱਜ?
ਫੜੋ ਫੜੋ ਜਿਹਨੂੰ ਜਿਹੜਾ ਜਿਹੜਾ ਪਸੰਦ ਆ।
ਚੱਲ ਸੰਦੀਪ ਫੜ।
ਮੈਂ ਕਿਹਾ ਸੀ, ਮੈਂ ਕਿਹਾ ਸੀ ਕਿ ਆਪਣੇ ਕੱਪੜੇ ਬਦਲ ਲਾ, ਨਹੀਂ ਬਦਲੇ। ਸਬਜ਼ੀ ਡੁੱਲ ਗਈ ਕੁੜੀ ਨੇ, ਕੱਪੜੇ ਨਹੀਂ ਬਦਲੇ। ਆ ਵੇਖੋ, ਸਾਰੀ ਸਬਜ਼ੀ ਡੋਲ ਕੇ ਬੈਠੀ ਉਹ ਅ, ਅ, ਮੇਜ਼ ਦੇ ਪਰਲੇ ਸਾਈਡ ਤੇ, ਪਰ ਕੱਪੜੇ ਨਹੀਂ।
ਹੂੰ ਉਹ ਚਾਣੀ ਜਿਵੇਂ
ਹੁਣ ਤੂੰ ਖਲਾਰਾ ਪਾ ਦੇ ਭਰਾ।
ਅਕਲ ਹੀ ਨਹੀਂ ਖਾਣ ਦੀ ਇਹਨਾਂ ਨੂੰ। ਬੈਠੇ ਕਿਤੇ ਬਾਹਰ ਭਰ ਲੱਗੋ ਇਹਨਾਂ ਨੂੰ।
ਇਹਨਾਂ ਨੂੰ ਸੋਫੇ ਤੇ ਖਾਣ ਲਈ ਕੀ
ਦੇ ਆਪ ਦੇ ਭੁੰਡੀ ਦੇ ਉੱਤੇ ਸੁੱਟਣ ਦੇ।
ਆਏ ਹਾਏ, ਅਕਲ ਹੀ ਨਹੀਂ ਤੁਹਾਨੂੰ ਖਾਣ ਦੀ।
ਲੀੜੇ।
ਡੱਬਾ ਆ ਗਿਆ ਕਿਤੇ। ਮੈਂ ਆ ਵੇਲਾ ਵਿੱਚ ਕਹਿਣਾ ਵੀ ਡੱਬਾ ਪਹਿਲੀ ਵਾਰੀ ਵੇਖਿਆ ਬੱਚਿਆਂ ਨੇ
ਗਾਜੇ ਪੁੰਡੀ ਵੀ ਖਾਈ।
ਆਪ ਡੈਡੀ ਭੁੰਡੀ ਦੇ ਉੱਤੇ ਸੁੱਟੀ ਜਾਣ ਡਿਆ।
ਜੀ। ਇੰਨੇ ਐਕਸਾਈਟਮੈਂਟ ਵੀ ਮਤਲਬ ਕਿ ਕੋਈ ਵੀ ਡੱਬਾ ਆਵੇ ਤਾਂ ਇੰਨੀ ਨਹੀਂ ਹੁੰਦੀ ਜਿੰਨੀ ਨਾਨਕਿਆਂ ਦੇ ਡੱਬੇ ਦੀ ਹੁੰਦੀ। ਵੇਖ ਲਓ,
ਉਹ ਤਾਂ ਮਾਸੀ ਦੇ ਵਿਆਹ ਦੇ।
ਮਾਸੀ ਦੇ ਵਿਆਹ ਦੀ।
ਪਤਾ ਨਹੀਂ ਮਾਸੀ ਦਾ ਵਿਆਹ ਡਿੱਗਦੇ ਹੁਣ ਆਏ।
ਆਲਾ ਜੀ ਨਮਸਤੇ ਬੁਲਾ ਮੇਰੇ ਵਲੌਗ ਦੇ ਵਿੱਚ ਖਾ ਪੀ ਕੇ ਹੁਣ।
ਜੇ ਖੁਰਕ ਪੈ ਗਈ ਹੁਣ। ਆ ਗਏ ਬੇਟਾ।
ਜ਼ਬੀ ਨਮਸਤੇ ਬੁਲਾ,
ਜਦੋਂ ਮੈਂ ਟਕਾ ਲਿਆ ਕੁੱਟ ਪੈ ਗਈ।
ਨਮਸਤੇ ਬੁਲਾ,
ਨਮਸਤੇ।
ਇੱਧਰ ਬੁਲਾ।
ਗਾਇਜ਼, welcome Atul vlog ਤੇ ਤੁਹਾਡਾ ਸਵਾਗਤ ਹੈ ਜੀ।
जब आई आज मैं हूँ घर जाना है।
ਬਰਫ਼ਬਾਰੀ ਹੋ ਰਹੀ ਹੈ।
बर्फबारी हो रही है।
ਵੇਖਿਆ ਜਾਦੂ ਤੁਹਾਨੂੰ ਵਿਖਾਇਆ ਮੈਂ ਜਾਦੂ ਵੇਲੇ ਮਿੰਟਾਂ ਚ ਤੇ ਗਾਇਬ ਹੋ ਗਿਆ।
ਹਾਏ ਨਹੀਂ ਮੈਂ ਰਹਿ ਗਈ, ਇਹਨਾਂ ਨੇ ਦੋ ਦੋ ਖਾ ਲਈ।
ਲੈ ਤੇਰੇ ਬੰਦੇ ਦਾ ਮੈਂ
ਚੁੱਕ ਲਿਆ ਮੈਂ, ਬੰਦ ਕਰੋ।
ਸਾਡੇ ਫੋਨ ਦੀ ਲਾਈਟ ਨਹੀਂ ਜਗਣ ਦੀ ਸਵਾਨੀ, ਪਤਾ ਨਹੀਂ ਕਿਉਂ।
ਪਹਿਲੇ ਸਾਈਜ਼ ਵੇਖਿਆ ਕਿ ਕਿਹੜਾ ਵੱਡਾ ਰਸਗੁੱਲੇ ਦਾ। ਹੈ ਬੜੀ ਚਲਾਕ ਜੇ ਸਾਨੂੰ ਕਹਿੰਦੇ ਤੇਰਾ ਚੱਕ ਲੋ। ਆਪ ਕਿੱਡੀ ਸਾਈਜ਼ ਵੇਖ ਕੇ ਕਿ ਆਮ ਕਰਕੇ ਡੱਬੇ ਤੇ ਜਾਵਾਂ ਹੱਥ ਪਾ ਕੇ ਤੇ ਇੱਧਰ ਵੱਡਾ ਲੱਗਾ, ਫਿਰ ਉਧਰੋਂ ਆਮ ਚੱਕ ਲਿਆ ਮੈਂ।
ਬਹੁਤ ਕਿਰੀ ਹੋਈ ਕੁੜੀ ਆ।
ਮੈਂ ਤਾਈ
ਤਾਂ ਮੇਰੇ ਫੋਨ ਆਹ ਫੋਨ ਦੀ ਲਾਈਟ ਨਹੀਂ ਜਗਣ ਦੀ ਜਿੱਥੇ ਵਲੌਗ ਬਣਾਉਂਦੇ ਆ।
ਆ ਲੈ ਇਹਦੇ ਹੱਥ ਪੂੰਝ ਲਈ।
ਮੈਂ ਮੇਰੀ ਗੁੱਡੀ ਦਾ ਲਹਿੰਗਾ ਹੀ ਉਹ। ਹਾਏ ਮੈਂ ਗੁੱਡੀ ਦਾ ਲਹਿੰਗਾ ਬਣਾਉਣਾ ਸੀ ਅੰਨੀ ਹੈਗੀ ਆ।
ਮੰਮੀ ਨੇ ਫਿਰ ਸਬਜ਼ੀ ਸਾਫ਼ ਕਰਤੀ ਇਹਦੇ ਨਾਲ।
ਲੈਂਦਾ ਤੇ ਧੋਣ ਫਿਰ।
ਹਾਏ ਆ ਵੇਲਾ ਖਰਾਬ ਕਰਕੇ ਰੱਖ ਦਿੱਤਾ ਗੁੱ- ਗੁੱਡੀ ਦਾ ਸੂਟ ਹੀ।
ਖਾ ਕੇ ਮਿੱਠਾ ਮਿੱਠਾ
ਉਹ ਮਾਸੀ ਦੇ ਵਿਆਹ ਪਾ ਕੇ ਜਾਣਾ ਗੁੱਡੀ ਨੇ।
ਆਹੋ।
ਅੱਜ ਜੀ ਮੈਂ ਆਪਣਾ ਆਧਾਰ ਕਾਰਡ ਧੋ ਦਿੱਤਾ। ਜੇਬਾਂ ਫੋਲ ਲੀਆਂ ਨੇ, ਘਰ ਹੀ ਪੈਂਟ ਫੋਲ ਲਈ, ਹਰੀ ਫੋਲ ਲਈ ਨੇ, ਹਰੀ ਦੇ ਵਿੱਚੋਂ ਨਿਕਲਿਆ। ਉਹ ਸਾਰਾ ਸੁੱਕਣੇ ਪਾਇਆ ਜੇ।
ਹਾਏ ਮੇਰਾ ਵੇਖੀ, ਮੇਰਾ ਕਿਤੇ
ਬਚਪਨ ਦਾ।
ਹਾਂ, ਉਹ ਉਹ ਸੋਫਾ ਭਰ ਗਿਆ ਚਟਨੀ ਨਾਲ।
ਲੈਮੀਨੇਟ ਨਹੀਂ ਕਰਾ, ਮੇਰਾ ਕਿਤੇ ਲੈਮੀਨੇਟ ਨਹੀਂ ਕਰਾ ਕੇ ਦਿੰਦੇ।
ਇਹਨੂੰ ਖਾ ਪਹਿਲੋਂ, ਫੇਰ ਗੱਲ ਕਰੀ। ਕੰਮ ਨੇ ਉੱਤੇ ਹੀ ਸੁੱਟੀ ਜਾਣ ਦੇ ਸੋਚਣ ਦੇ।
ਖਾ ਲੈ ਇਹਨੂੰ, ਐਵੇਂ ਲੇਜ ਕੂੜਾ ਖਲਾਰਨ ਡਈ।
ਮੰਮੀ ਦਿਲ ਕਰਾਂ ਦੇ ਵੀ ਇੱਕ ਹੋਰ ਲੈ ਲਾਂ।
ਹੂੰ ਹੂੰ
ਤੂੰ ਤਾਂ ਅੰਦਰ ਬਰਾਬਰ ਹੀ ਕਰ ਦਿੱਤਾ ਆ, ਵਲੋਗ ਦਾ ਜਲੂਸ ਹੀ ਕਰ ਦਿੱਤਾ।
ਮੇਰੇ ਗੱਲ ਸੁਣ, ਇੰਨੇ ਹੈਗੇ ਆ, ਮੈਂ ਏਡੀ ਵੱਡੀ ਹੋ ਗਈ ਆ, ਕਹਿੰਦੇ ਪੰਦਰਾਂ ਸਾਲਾਂ ਚ ਵਿੱਚ ਉਹ ਬਦਲਾ ਲਈਦਾ ਆ ਆਧਾਰ ਕਾਰਡ। ਮੈਂ ਕਿੰਨੇ ਸਾਲਾਂ ਦੇ ਹੋਈ, ਮੇਰਾ ਆਧਾਰ ਕਾਰਡ ਨਹੀਂ ਬਦਲਾਇਆ ਇਹਨਾਂ ਨੇ।
ਜਦੋਂ ਤੂੰ ਕੋਈ ਨੀ, ਤੂੰ ਮੇਰਾ ਮਿਨਿਸਟਰ ਲੱਗਣਾ।
ਕੋਈ ਨਹੀਂ, ਮੇਰਾ ਆਪ ਨਹੀਂ ਬਦਲਿਆ। ਮੇਰਾ ਵੀ ਹੋਵੇ ਦੋ ਚੁੰਡੀਆਂ ਕੀਤੀਆਂ ਉਹੀ।
ਕੋਈ ਨੀ, ਤੂੰ ਬੜਾ ਤੂੰ ਬੜਾ ਮਿਨਿਸਟਰ ਲੱਗਣਾ।
ਐਡਾ ਵਾ ਅਜੇ ਅਜੇ ਤਾਂ ਪੂਰਾ ਦੀ ਪੂਰਾ ਹੀ ਆ ਨਾ।
ਬੜੀ ਹੱਦ ਤੂੰ ਬੱਸ ਤੱਕ, ਬੜੀ ਹੱਦ ਤੂੰ ਬੱਸ 'ਚ ਚਲਾਉਣਾ ਆ।
ਬੱਸ 'ਚ ਜਾਓ, ਬੱਸਾਂ 'ਚ ਜਾਓ, ਹੁਣ ਤਾਂ ਬੱਸਾਂ ਵਾਲੇ ਨੇ ਵੀ ਬੱਸਾਂ ਬੰਦ ਕਰਤੀਆਂ ਤੇ ਬ- ਬਿਲਕੁਲ ਨਿਆਣੇ ਤੇ ਚੱਕੀ ਲਿਆਉਂਦੇ ਹੁਣ ਤੇ।
ਮੈਂ ਨੀ ਬੱਸ ਤੇ ਚਲਾਇਆ ਕਦੀ ਵੀ, ਮੇਰਾ ਬੱਸ ਤੇ ਚੱਲਿਆ ਹੀ ਨਹੀਂ ਕਦੀ।
ਕੋਈ ਨੀ, ਤੂੰ ਬੜਾ ਮਿਨਿਸਟਰ ਲੱਗਣਾ ਆ।
ਮੇਰਾ ਚੱਲ ਜਾਂਦਾ ਹੁੰਦਾ, ਮੇਰਾ ਜਿੱਥੇ ਮਰਜੀ,
ਕੀ ਪਤਾ ਨਹੀਂ ਮੋਦੀ ਸੀਟ ਮੈਨੂੰ ਮਿਲ ਜੇ।
ਆਧਾਰ ਕਾਰਡ
ਕਦੀ ਵੀ।
ਮੇਰਾ ਉਸੇ ਮੌਕੇ ਚੱਲ ਜਾਂਦਾ।
ਫੋਨ ਦੀ ਲਾਈਟ ਚੱਲਦੀ ਹੁੰਦੀ ਤੇ ਫੇਰ ਸਾਫ਼ ਹੋਣੇ, ਪਤਾ ਕਿ ਫੋਨ ਦੀ ਲਾਈਟ ਨਹੀਂ ਚੱਲਣੀ, ਸਵਾਨੀ ਵੱਲੋਂ ਸਾਫ਼ ਹੁੰਦੇ।
ਸਵਾਨੀ ਦਾ ਵਲੋਗ ਹੈ ਹੁੰਦਾ, ਸਵਾਨੀ ਵੱਲੋਂ ਵਧੀਆ ਹੁੰਦਾ ਪਿਆ।
ਹਾਏ ਹੱਥ ਚੱਟਣ ਦੀ।
ਮੈਂ ਕਿਹਾ ਤੂੰ ਵਿੱਚ ਜ਼ਰੂਰ ਆਉਣਾ ਇੱਥੇ ਚੱਟ ਚੁੱਟ ਕੇ ਕੰਮ ਖਰਾਬ ਕਰ ਦੇਣਾ।
ਇੱਕ ਇੱਕ ਵਾਰੀ ਨਹੀਂ ਅਤੁਲ ਦੇ ਜਨਮ ਦਿਨ ਤੇ ਨਾ, ਮੈਨੂੰ ਲੱਗਦਾ ਜਿਹੜਾ ਪਿੱਛੋਂ ਤੋਂ ਪਿੱਛੇ ਲੰਘ ਕੇ ਗਿਆ ਨਾ, ਤੇ ਦੋ ਹਜ਼ਾਰ ਮੈਨੂੰ ਲੱਗਦਾ ਬਾਈ ਚ ਜਿਹੜਾ ਲੰਘ ਕੇ ਗਿਆ ਸੀ ਨਾ, ਤੇ ਅਤੁਲ ਨੇ ਨਾ ਕਵੇ ਉਹ ਵੀ ਲੈਣਾ, ਉਹ ਵੀ ਲੈਣਾ, ਇਹਨੂੰ ਪੇਸਟਰੀਆਂ ਵੀ ਲੈ ਕੇ ਦਿੱਤੀਆਂ, ਕੇਕ ਵੀ, ਮਗਰ ਥਾਂ ਕੇਕ ਕੂਕ ਖਾ ਕੇ ਤੇ ਪੇਸਟਰੀਆਂ ਵਾਲੇ ਮੂੰਹ ਵੱਟਿਆ ਚੱਲ ਨਾ ਹੁਣ ਨੀ ਖਾਧਾ ਜਾਣਾ।
ਇਹ ਕਰ ਕਰਕੇ ਇੱਕ ਦੂਜੇ ਦੀ ਜੂੰ ਸਵੇਰ ਤੋਂ ਲਾ ਕੇ ਤੇ ਕੁੱਤੇ ਖਾਏ ਕਰਨੇ ਇੱਕ ਦੂਜੇ ਦੀ।
ਜੇ ਜੇ ਦੇ ਕਿਸੇ ਪਾਸੇ। ਓਏ ਓਏ, ਇਹਨੂੰ ਦੇ ਦੇ ਕਿਸੇ ਪਾਸੇ।
ਸਾਰੇ ਜੀ ਹੁਣ ਆਪਣੀਆਂ ਆਪਣੀਆਂ ਸੀਟਾਂ ਤੇ ਚੱਲ ਗਏ ਸੌਣ ਤੇ ਗੱਲਾਂ ਬਾਤਾਂ ਮਾਰ ਲੀਆਂ ਸੀ ਜਿੰਨੀਆਂ ਅਸੀਂ ਵਲੋਗ ਦੇ ਵਿੱਚ ਮਾਰਨੀਆਂ। ਤੇ ਜੀ ਉਹ ਵੀ ਖਾ ਲਿਆ ਆ, ਕੀ ਉਹਨੂੰ ਕਹਿੰਦੇ, ਡੱਬੇ 'ਚ ਉਹ ਰਸਗੁੱਲੇ ਵੀ ਖਾ ਲਏ ਨੇ। ਹੁਣ ਵੱਖੋ ਵੱਖ ਬੈਠੇ ਸਾਰੇ ਆਪਣੇ ਆਪਣੇ ਫੋਨ ਲੈ ਕੇ। ਇੱਧਰ ਮੰਮੀ ਰਸੋਈ ਦੇ ਵਿੱਚ ਹੈ, ਡੈਡੀ ਵੀ ਸੌਂ ਗਏ ਆ। ਅਤਲ ਭਾਜੀ ਪਤਾ ਨਹੀਂ ਕਿੱਥੇ ਗਏ ਆ। ਮੈਨੂੰ ਪਤਾ ਇੱਧਰ ਚੱਲ ਗਿਆ ਕਰੇ ਉਹ। ਤੇ ਇੱਧਰ ਸੰਦੀਪ ਦੀਦੀ ਬੈਠੇ ਆ।
ਸ਼ੰਕਰ ਪਾਰਵਤੀ।
ਵੀ ਕਿੰਨਾ ਕਲੀਅਰ ਆਉਣ ਡਿਆ ਇੱਥੇ। ਆ ਭੈਣ ਜੀ, ਚੁੱਕ ਦੇਣਾ ਸੀ ਆ ਕੰਬਲ, ਚੁੱਕੋ
ਠੰਡ ਲੱਗਣੀ ਪੈਣੀ।
ਜਿਹੜੀ ਤੁਹਾਨੂੰ ਠੰਡ ਲੱਗਣ ਦੀ ਹੈ। ਕੱਪੜੇ ਚੁੱਕ ਲਓ। ਆ ਜਿਹੜਾ ਕੀ ਉਹਦਾ ਨਾਂ ਕਹਿੰਦੇ ਆ। ਨਮਸਤੇ ਜੀ, ਅੱਜ ਅਗਲਾ ਦਿਨ ਆ ਤੇ ਸਾਡੇ ਜੀ ਰਾਤੀ ਮੀਂਹ ਬੜਾ ਪਿਆ ਸੀ। ਇੰਨਾ ਮੀਂਹ ਪਿਆ, ਹੁਣ ਮੈਂ ਇੰਨੇ ਪੱਤੇ ਵੀ ਖਿਲਰੇ, ਮੈਂ ਸਾਰੇ ਹੁਣ ਚੁੱਕ ਕੇ ਉੱਧਰ ਪਰਲੀ ਸਾਈਡ ਤੇ ਸੁੱਟ ਕੇ ਆਈ ਆ। ਬੱਤੀ ਵੀ ਚੱਲ ਗਈ, ਹੁਣ ਬੱਤੀ ਆਈ ਹੈ ਤੇ ਮੋਟਰ ਭਰੀ ਆ। ਤੇ ਇੱਧਰ ਮੰਮੀ ਭਾਂਡੇ ਮਾਂਜਦੇ ਪਏ ਹੁਣ। ਆ ਹੁਣ ਮੋਟਰ ਉਹ ਕੀ ਉਹਦਾ ਨਾਂ ਆ, ਮੋਟਰ ਭਰੀ ਸੀ ਤੇ ਹੁਣ ਤੇ ਹੁਣ ਮੰਮੀ ਭਾਂਡੇ ਮਾਂਜਣ ਡੇ ਆ। ਇੱਧਰ ਵੀ ਸਾਰਾ ਹੀ ਆ ਚੀਜ਼ਾਂ ਨੂੰ ਪਾਣੀ ਲੱਗ ਗਿਆ ਹੈ, ਗਿੱਲਾ ਗਿੱਲਾ ਹੋ ਗਿਆ। ਇੰਨਾ ਮੀਂਹ ਆਇਆ ਸੀ ਨਾ, ਬਿਜਲੀ ਵੀ ਗੜਕਦੀ ਪਈ ਸੀ। ਆ ਜਿਵੇਂ ਕੋਈ ਢੋਲ ਆ ਡਮ ਡਮ ਕਰਕੇ ਨਗਾੜਾ ਨਹੀਂ ਜਿੱਦਾਂ ਵੱਜਦਾ, ਉੱਦਾਂ ਵੱਜਦਾ ਪਿਆ ਸੀ। ਰਾਤੀ ਬੜਾ ਡਰ ਲੱਗਣ ਡਿਆ ਸੀ। ਸਾਰੇ ਇਹਨਾਂ ਨੂੰ ਪਾਣੀ ਦਿੱਤਾ ਗਿਆ ਆ, ਉਹਨਾਂ ਨੂੰ ਵੀ, ਫੁੱਲਾਂ ਨੂੰ ਵੀ ਅੱਜ ਪਾਣੀ ਇਸੇ ਗੱਲੋਂ ਨਹੀਂ ਦਿੱਤਾ ਹੈਗਾ ਕਿਉਂਕਿ ਮੀਂਹ ਦਾ ਪਾਣੀ ਬੜਾ ਪੈ ਗਿਆ। ਉਹ ਮੀਂਹ ਪੈਣ ਨਾਲ ਹੋਰ ਜ਼ਿਆਦਾ ਫੁੱਲ ਖਿਲਣ ਲੱਗ ਪਏ, ਬੜੇ ਸੋਹਣੇ ਹੋ ਗਏ ਆ। ਇਹਨਾਂ ਨੇ ਵੀ ਆ ਧੁੱਪ ਦੇ ਨਾਲ ਵਾਹਵਾ ਵੱਡੇ ਹੋ ਜਾਣਾ ਹੈ, ਫਿਰ ਸੋਹਣੇ ਲੱਗਿਆ ਕਰਨਾ। ਹੁਣ ਬੱਤੀ ਆਈ ਸੀ ਤੇ ਫੋਨ ਨੂੰ ਚਾਰਜ ਲਾਇਆ, ਮੈਂ ਕਿਹਾ ਫੋਨ ਨੂੰ ਚਾਰਜ ਲਾ ਲਓ, ਬੱਤੀ ਦਾ ਫੇਰ ਕੋਈ ਪਤਾ ਨਹੀਂ ਕਿਹੜੇ ਵੇਲੇ ਚੱਲ ਜੇ। ਅਤੁਲ ਵੀ ਗਿਆ ਹੈ ਜੀ ਆਪਣੇ ਕਾਲਜ। ਸਮਾਨ ਨਹੀਂ ਸਾਂਭਦੇ ਹੈਗੇ, ਵਰਤਣਾ ਵਰਤਣ ਦਾ ਪਤਾ ਹੁੰਦਾ ਹੈ, ਸਾਂਭਣ ਦਾ ਨਹੀਂ। ਆ ਇੱਥੇ ਲੱਗਾ ਦਾ ਸੀ। ਏਦਾਂ ਹੀ ਕਰਦਾ ਅਤੁਲ ਭਾਜੀ, ਤੁਰਨ ਲੱਗਿਆ ਸਾਰੇ ਖਲਾਰਾ ਖਲੂਰਾ ਪਾ ਦੇਣਾ ਹੁੰਦਾ। ਹਾਂ ਵੇਖੋ, ਸੰਦੀਪ ਨੇ ਕੱਲ ਕੱਪੜੇ ਧੋਤੇ ਤੇ ਆਪਣਾ ਆਧਾਰ ਕਾਰਡ ਸਾਰੇ ਹੀ ਆ ਵੇਖੋ ਕੀ ਕਰਤਾ, ਧੋ ਧਾ ਕੇ ਉਹ ਮਾਰਿਆ। ਨਵਾਂ ਹੀ ਆਧਾਰ ਕਾਰਡ, ਅਜੇ ਤੱਕ ਵੀ ਗਿੱਲਾ ਆ ਵੀ ਤੂੰ ਧੁੱਪੇ ਰੱਖ ਇਹਨੂੰ। ਮੈਂ ਕਾਰਡ ਦਾ ਅੱਧਾ ਜਿਹੜਾ ਕਾਰਡ ਵਿੱਚੋਂ ਕੱਢਿਆ ਉਹ ਉੱਧਰ ਪਿਆ ਹੈ ਤੇ ਕਵਰ ਜਿਹੜਾ ਉੱਥੇ ਪਿਆ। ਵੇਖ ਲਓ ਇਹਨਾਂ ਦੇ ਕੰਮ। ਆਇਆ ਕਾਰਡ।
ਆ ਵੇਖੋ ਡੈਡੀ ਨੇ ਤੀਲਾਂ ਕਿੰਨੀਆਂ ਰੱਖੀਆਂ ਰੋਟੀ ਖਾ ਕੇ ਤੇ ਮੁੜ ਕੇ ਜਦੋਂ ਦਾਰਾਂ ਵਿੱਚ ਮਾਰਨੀਆਂ ਤੀਲਾਂ ਕਿੰਨੀਆਂ ਰੱਖੀਆਂ ਨੇ। ਹੁਣ ਗਰਮੀਆਂ ਦੇ ਦਿਨ ਆ ਗਏ ਤੇ ਹੁਣ ਫੋਨਾਂ ਦੇ ਵਿੱਚ ਆ ਵੇਖੋ ਵਾਲਪੇਪਰ ਇਦਾਂ ਦੇ ਲੱਗੇ। ਹੂੰ ਅਤੁਲ ਭਾਜੀ ਨੇ ਲਾਇਆ ਕਾਰਟੂਨ। ਹਾਏ ਕੁਲਫੀਆਂ ਲੱਗਦਾ ਦਵਾਣੇ ਵਾਲੀਆਂ ਲੱਗਦੀਆਂ ਕੁਲਫੀਆਂ ਕਿ ਪਤਾ ਨਹੀਂ ਅੰਗੂਰਾਂ ਵਾਲੀਆਂ। ਡੈਡੀ ਜੀ ਸੁੱਤੇ ਆ ਤੇ ਘਰਾਟੇ ਵੇਖੋ ਕਿੱਦਾਂ ਮਾਰਦੇ ਪਏ। ਵੀਡੀਓ ਬਣਾਉਣੀ ਡੈਡੀ ਨੂੰ ਪਤਾ ਲੱਗ ਗਿਆ, ਡੈਡੀ ਹਟ ਗਏ। ਡੈਡੀ ਦੀ ਘਰਾਟਿਆਂ ਦੀ ਆਵਾਜ਼ ਸੀ ਵੀ ਇੰਨੀ ਆਉਂਦੀ ਨਾ, ਫੇਰ ਜਦੋਂ ਵੱਜਣਗੇ। ਇਧਰ ਜੀ ਵੇਖਦੇ ਪਏ ਨੇ ਸਿੰਮੀ ਭੈਣ ਦੇ ਵਿਆਹ ਦੀ ਐਲਬਮ।
ਪਾਪਾ ਇੱਥੇ ਸੌਂ ਗਿਆ ਨਾ।
ਇਹ ਹੈਗੀ ਜੀ ਸਗਨ ਠਾਕੇ ਦੀ, ਠਾਕੇ ਦੀ ਵੇਖਦੇ ਪਏ ਆ।
ਹੂੰ, ਠੱਕੇ ਦੀ।
ਉਹ ਹਿਮਾਚਲ ਵਾਲੀ ਫੋਟੋ ਆ।
ਹੂੰ।
ਤੇ ਵਿਆਹ ਵਾਲੀ ਕਿੱਥੇ? ਵਿਆਹ ਵਾਲੀ ਨਹੀਂ ਵੇਖੀ? ਹਾਂ, ਇਹਨੂੰ ਰਹਿਣ ਦੇ, ਦੂਜੀ ਵੇਖੋ।
ਆਹ ਵਿਆਹ ਵਾਲੀ ਕੀ ਆ?
ਹਾਂ ਹਾਂ, ਇਹਦੇ ਚ ਤਾਂ ਬਾਰ-ਬਾਰ ਉਹੀ ਪੋਚ ਬਣੇ ਦੇ ਆ।
ਤੇ ਵਿਆਹ ਵਾਲੀ ਚ ਵੀ ਉਹੀ ਨੇ।
ਨਹੀਂ, ਵਿਆਹ ਵਾਲੀ ਚ ਵੰਨ ਸਵੰਨੇ ਆ।
ਵਿਆਹ ਵਾਲੀ ਚ ਵਿਆਹ ਵਾਲੀ ਚ ਕਿਹੜਾ ਅਲੱਗ ਹੈ? ਚੋਰੀ ਨਿਕਾ ਜਿਆ ਸੀ।
ਵੀਡੀਓ ਸ਼ੋਰਿਆ ਕਿੰਨਾ ਨਿੱਕਾ ਜਿਹਾ ਸੀ ਹੋਵੇ ਹਨਾ, ਇੱਕ ਅੱਖ ਜੀਜੇ ਵਾਂਗ ਬੰਦ ਕੀਤਾ। ਆ ਜੀ ਹੁਣ ਵਿਆਹ ਦੀ ਵੇਖਣ ਦੇ ਐਲਬਮ। ਹਾਏ ਵੱਡੀ ਭੈਣ ਪੁੱਠੀ ਆਉਣ ਡਈ ਵਿੱਚ, ਪੁੱਠੀ ਆ ਗਈ।
ਤੇ ਤੂੰ ਸਿੱਧਾ ਕਰ ਲੈ।
ਅੱਗੋਂ ਆ ਫੇਰੇ ਫੂਰੇ ਵੀ ਹੋਵਾਂਦੇ। ਅੱਗੋਂ ਹੁਣ ਫੇਰੇ ਸਟਾਰਟ ਹੋ ਗਏ ਸੰਦੀਪ।
ਹਾਂ।
ਹੂੰ।
ਠੀਕ ਆ, ਵੇਖੋ ਤੁਸੀਂ ਭੈਣ ਜੀ
ਭਾਈ ਜੀ, ਭਾਈ ਜੀ।
ਅੱਗੋਂ ਫੇਰਿਆਂ ਦੀ। ਇੱਥੇ ਫੁੱਲੀਆਂ ਫੜਾਉਂਦੇ ਸੀ ਨਾ, ਤਲੇ ਪੈਂਟ ਕੋਟ ਲਾ ਆਇਆ ਸੀ,
ਹੂੰ ਹੂੰ।
ਇਹਦੀ ਪੈਂਟ ਫਟ ਗਈ ਸੀ, ਉਹ ਟੇਬਲ ਨਾਲ ਅੜ ਕੇ ਫਟ ਗਈ ਸੀ।
ਪੈਂਟ ਜੇਬ ਚ ਪਾਇਆ। ਹਾਂ, ਤੇ ਫਿਰ ਆਪਣਾ ਉਹ ਕਰਕੇ ਆਇਆ, ਕੱਪੜੇ ਚੇਂਜ ਕਰ ਆਇਆ।
ਚੰਗਾ।
ਫੇਰਾਂ ਤੋਂ ਬਾਅਦ ਸਾਰੇ ਘੜੀ ਆਈ ਆ ਸਾਰਿਆਂ।
ਆਹ ਸੂਟ ਚਾਚਾ ਲੈ ਕੇ ਆਇਆ ਸੀ ਹਨਾ ਸੰਦੀਪ?
ਪਤਾ ਨਹੀਂ,
ਨਿੱਕਾ ਚਾਚਾ ਲੈ ਕੇ ਆਇਆ ਸੀ।
ਪਤਾ ਨਹੀਂ।
ਵੱਡਾ
ਵੱਡਾ।
ਵੱਡਾ ਬੂਟਾ ਚਾਚਾ ਲੈ ਕੇ ਆਇਆ ਸੀ ਇਹ ਸੂਟ।
ਬੂਟਾ ਲੈ ਕੇ ਆਏ।
ਅੱਛਾ ਅੱਛਾ।
ਹੂੰ।
ਫੇਰਿਆਂ ਦੀ ਸਟਾਰਟਿੰਗ।
ਹੂੰ।
ਨੀਸੀ ਦੀ ਫੋਟੋ ਇੱਕ ਵੇ ਨਾ ਕਿੱਡੀ ਵੱਡੀ ਕੀਤੀ ਤੇ ਹੋਰ ਨਿੱਕੀਆਂ ਨਿੱਕੀਆਂ ਫਿੱਕੀਆਂ ਫਿੱਕੀਆਂ ਕਰਤਾ।
ਆ ਇੱਥੇ ਮੈਂ ਫਿੱਕਿਆ ਕਰ ਛੱਡਿਆ ਦਾ।
ਆ ਵੀ ਰਿਬਨ ਤੇ ਕਿੰਨੀਆਂ ਸੋਹਣੀਆਂ ਲੱਗਣਗੀਆਂ ਸ਼ਿਪੀ। ਆ ਵੀ ਸੰਦੀਪ।
ਮਿੱਠੂ ਦੀ ਫੋਟੋ ਵਧੀਆ ਆਈ।
ਹੂੰ।
ਆਹ ਕੀ ਬਣਾਤਾ ਵਿੱਚ?
ਇਹ ਰਸਗੁੱਲੇ, ਡੈਡੀ ਕਹਿੰਦੇ ਆ ਕੀ ਬਣਾਤਾ ਵਿੱਚ?
ਨਹੀਂ, ਆਹ ਵੀ ਜ਼ਹਿਰ
ਰਸਗੁੱਲੇ ਬਰਫੀ।
ਸੁਣਨ ਬਰਫੀ ਬੜੀ ਸ਼ਾਂਤ ਰਹੀ ਸਾਡੇ ਵਾਲੀ ਹੈ ਨਾ।
ਹੂੰ ਆਹ।
ਹੂੰ। ਸਾਲੀਆਂ ਦਾ ਨਾਕਾ।
ਸਾਰਿਆਂ ਦਾ ਨਾਕਾ ਨਾਕਾ ਤੇ ਵਾਲੇ ਪੰਜਾਬ ਪੁਲਿਸ ਦੀ ਹੁੰਦੀ।
ਪੰਜਾਬ ਪੁਲਿਸ ਦੀਆਂ ਸਾਲੀਆਂ।
ਮੁਲਜ਼ਮ ਘੇਰਿਆ, ਚਲਾਨ ਕਟਾਉਣ ਦੇ ਪਹਿਲਾਂ।
ਇਹ ਜੀਜੇ ਦਾ ਚਲਾਨ ਕਟਾਉਂਦੇ। ਅਸੀਂ ਵੀ ਵੇਖ ਲਈਏ ਜੀ ਵਿਆਹ ਦੀ ਵੀਡੀਓ ਹੁਣ, ਕਿਉਂਕਿ ਸੁੱਖੀ ਮਾਸੀ ਦਾ ਵਿਆਹ ਹੈਗਾ ਤਾਂ ਸਾਨੂੰ ਵੀ ਜੀ ਆਪਣੀ ਭੈਣ ਦੇ ਵਿਆਹ ਦਾ ਚੇਤਾ ਆ ਗਿਆ।
ਆਹ ਪੂਰੀ ਮਾਂ ਵਰਗੀ ਹੈ ਨਾ, ਹਨਾ ਤੂੰ ਹਨਾ ਚੋਂਜੋ ਜੀ।
ਅਸੀਂ ਫਿਰ ਵੇ- ਪਹਿਲਾਂ ਰਾਤੀ ਵੀਡੀਓ ਵੇਖੀ ਤੇ ਫਿਰ ਅਸੀਂ ਜੀ ਹੁਣ ਵੀਡੀਓ ਆ ਜਿਹੜੀ ਕੀ ਐਲਬਮ ਕੱਢ ਕੇ ਵੇਖਣ ਲੱਗ ਪਏ ਆ, ਤੇ ਅਸੀਂ ਵੀ ਵੇਖ ਲਈਏ। ਤੇ ਇੱਥੇ ਕਰਦੇ ਆ ਜੀ ਅੱਜ ਦੀ ਵੀਡੀਓ the and. Video ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ ਦਿਓ।